ਲੰਘੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਮਾਮਲੇ ਨੂੰ ਲੈ ਕੇ, ਯਾਨੀ ਕਿ nsa ਮਾਮਲੇ ਨੂੰ ਲੈ ਕੇ ਇੱਕ ਸੁਣਵਾਈ ਸੀ ਔਰ ਉਸ ਸੁਣਵਾਈ ਦੇ ਆਧਾਰ ਦੇ ਉੱਤੇ ਇੱਕ ਚਰਚਾ ਇਹ ਚੱਲਣ ਲੱਗੀ ਕਿ ਕੀ CM ਭਗਵੰਤ ਮਾਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਸਾਥੀਆਂ ਤੋਂ ਖਤਰਾ ਹੈ। nsa ਤਾਂ ਜ਼ਰੂਰ ਵਧਾ ਦਿੱਤੀ ਗਈ ਸੀ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ, ਦੋ ਹਜ਼ਾਰ ਪੱਚੀ ਤੱਕ ਉਹ nsa ਵਧਾ ਦਿੱਤੀ ਗਈ ਹੈ ਔਰ ਇਸੇ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਨੇ ਅਦਾਲਤ ਦਾ ਰੁਖ ਕੀਤਾ ਸੀ। ਪਰ ਇਸ ਦੇ ਬਾਵਜੂਦ ਜਦੋਂ ਅਦਾਲਤ ਜਵਾਬ ਤਲਬੀ ਕਰਦੀ ਹੈ ਸਰਕਾਰ ਦੇ ਕੋਲੋਂ, ਤਾਂ ਉਦੋਂ ਸਰਕਾਰ ਨੇ ਲੰਘੇ ਕੱਲ ਹਲਫਨਾਮਾ ਜਿਹੜਾ ਉਹ ਜਾਰੀ ਕੀਤਾ, ਜਿਸ ਹਲਫਨਾਮੇ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੋਂ CM ਭਗਵੰਤ ਮਾਨ ਨੂੰ ਖਤਰਾ ਹੋ ਸਕਦਾ ਹੈ। ਔਰ ਦੂਜੇ ਪਾਸੇ ਇਹ ਵੀ ਲਿਖਿਆ ਗਿਆ ਹੈ ਕਿ ਆਈਐਸਆਈ ਦੇ ਨਾਲ ਤਾਲੁਕ ਸੀਗੇ। ਨਾਲ ਦੀ ਨਾਲ ਇਹ ਵੀ ਲਿਖਿਆ ਗਿਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਪੰਜਾਬ ਦੀ ਸਥਿਤੀ ਜਿਹੜੀ ਆ ਉਹ ਖਰਾਬ ਹੋ ਸਕਦੀ ਹੈ। ਜਿਸ ਤੋਂ ਬਾਅਦ ਚਰਚਾ ਇਹ ਚੱਲ ਗਈ ਕਿ ਕੀ ਇਹ ਸਾਰਾ ਕੁਝ ਸੱਚ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ CM ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿ CM ਭਗਵੰਤ ਮਾਨ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਕਾਰਨ ਖਤਰੇ 'ਚ ਹੋ ਸਕਦੇ ਆ? ਇਹਦੇ ਪਿੱਛੇ ਕਾਰਨ ਕੀ ਹੈ? ਕਿਉਂ ਆਖਰਕਾਰ ਇਦਾਂ ਦਲੀਲ ਜਿਹੜੀਆਂ ਦਿੱਤੀਆਂ ਗਈਆਂ ਨੇ? ਇਸ ਤੋਂ ਪਹਿਲਾਂ ਜਦੋਂ ਇਹ ਚਰਚਾ ਹੋਈ ਸੀ ਸ਼ੁਰੂ, ਉਦੋਂ ਇਹ ਗੱਲ ਕਹੀ ਗਈ ਸੀ ਕਿ ਸਰਕਾਰ ਦੇ ਵੱਲੋਂ ਇੱਕ ਬੰਦ ਲਿਫਾਫਾ ਪੇਸ਼ ਕੀਤਾ ਜਾਵੇਗਾ, ਜਿਸ ਦੇ ਵਿੱਚ ਕਈ ਖੂਫੀਆ ਚੀਜ਼ਾਂ ਸਾਂਝੀਆਂ ਕੀਤੀਆਂ ਜਾਣਗੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਔਰ ਹੁਣ ਉਹ ਹਲਫਨਾਮਾ ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਚਰਚਾ ਇਹ ਸ਼ੁਰੂ ਹੋ ਗਈ ਕਿ ਭਾਈ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਿਉਂ ਖਤਰਾ ਆ CM ਭਗਵੰਤ ਮਾਨ ਨੂੰ। ਖੈਰ, ਇਸ ਮਾਮਲੇ ਨੂੰ ਲੈ ਕੇ ਬਾਬਾ ਬਖਸ਼ੀਸ਼ ਸਿੰਘ ਜਿਹੜੇ ਨੇ ਉਹ ਵਿਸਥਾਰਪੂਰਵਕ ਗੱਲਾਂ ਕਰਦੇ ਸੁਣਾਈ ਦਿੱਤੇ ਨੇ। ਬਾਬਾ ਬਖਸ਼ੀਸ਼ ਸਿੰਘ ਨੇ ਬੜੇ ਹੱਦ ਤੱਕ ਇਹ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਆਖਿਰ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਦੱਸਿਆ ਜਾ ਰਿਹਾ CM ਭਗਵੰਤ ਮਾਨ ਨੂੰ, ਆਖਿਰ ਕਾਰਨ ਕੀ ਨੇ ਔਰ ਕੀ ਸਥਿਤੀ ਬਣ ਸਕਦੀ ਹੈ ਪੰਜਾਬ ਦੇ ਵਿੱਚ ਇਸ ਦੇ ਨਾਲ। ਆਓ ਬਾਬਾ ਬਖਸ਼ੀਸ਼ ਸਿੰਘ ਦੇ ਮੂੰਹੋਂ ਹੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਦੋ ਮਾਮਲਿਆਂ ਨੂੰ ਲੈ ਕੇ ਗੱਲ ਕਰਾਂਗੇ। ਇੱਕ ਤਾਂ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੇ ਇੱਕ ਕਿਸੇ ਫੌਜੀ ਅਫਸਰ ਦੇ ਪਰਿਵਾਰ ਨਾਲ, ਬੇਟੀ ਨਾਲ ਜਿਹੜਾ ਕਾਰਾ ਹੋਇਆ, ਉਹਦੇ ਬਾਰੇ ਵੀ ਗੱਲ ਕਰਾਂਗੇ ਭੁਵਨੇਸ਼ਵਰ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ punjabsarkar ਦੇ ਹਲਫਨਾਮੇ ਦੀ। punjabsarkar ਨੇ ਇੱਕ ਹਲਫਨਾਮਾ ਜਿਹੜਾ ਕੋਰਟ 'ਚ ਦਿੱਤਾ ਆ, ਉਹ ਦਿੱਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਉਹਨਾਂ ਨੇ ਹਲਫਨਾਮਾ ਦਿੱਤਾ ਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਹਿਸਟਰੀ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹਨੂੰ ਲੈ ਕੇ ਉਹਨਾਂ ਨੇ ਕੋਈ ਗੱਲ ਦੁਹਰਾਈ ਹੈ, ਤਾਂ ਇਸ ਗੱਲ ਕਰਕੇ ਸਾਨੂੰ ਉਹ ਤੋਂ ਖਤਰਾ ਹੈ। ਬੜੀ ਹਾਸੋਹੀਣੀ ਜਿਹੀ ਸਥਿਤੀ ਹੈ ਸਾਰੀ ਗੱਲ ਨੂੰ ਲੈ ਕੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਇਹ ਹਲਫਨਾਮਾ ਦੇਣ ਦੀ ਕੀ ਲੋੜ ਸੀਗੀ? ਇਹ ਲੋੜ ਦਿੱਲੀ ਦੀ ਤੇ ਪੰਜਾਬ ਦੀ ਸਾਂਝੀ ਹੈ ਜਾਂ ਇਹ ਲੋੜ ਇਕੱਲੇ ਪੰਜਾਬ ਦੀ ਹੈ? ਇਹ ਗੱਲ ਆਪਣੇ ਆਪ 'ਚ ਬਹੁਤ ਹੀ ਸਿਰ ਜੋੜ ਕੇ ਬਹਿ ਕੇ ਨਜਿੱਠਣ ਵਾਲੀ ਹੈ, ਗੱਲ ਕਰਨ ਵਾਲੀ ਹੈ। ਇਹਦੇ ਉੱਤੇ ਡਿਬੇਟ ਕਰਨੀ ਚਾਹੀਦੀ ਹੈ ਕਿ ਕਿਉਂ ਐਡੀ ਵੱਡੀ ਗੱਲ ਜਿਹੜੀ ਹੈ ਇਸ ਤਰ੍ਹਾਂ ਦੀ ਵਾਪਰ ਰਹੀ ਹੈ।
ਕਿਤੇ ਪੰਜਾਬ ਨੂੰ ਦੁਬਾਰੇ ਫੇਰ, ਜਿਹੜੀ ਮੈਂ ਗੱਲ ਪਿਛਲੇ ਦੋ ਸਾਲਾਂ ਤੋਂ ਕਰ ਰਿਹਾ ਕਿ ਇੱਕ ਐਕਸਪੈਰੀਮੈਂਟ ਲੈਬ ਜਿਹੜੀ ਆ, ਇੱਕ ਭੱਠੀ ਆ ਤਜਰਬਿਆਂ ਦੀ, ਉਸ ਗੱਲ ਵੱਲ ਨੂੰ ਫੇਰ ਤਾਂ ਨਹੀਂ ਧੱਕਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਆ, ਜੇ ਉਹ ਕਿਸੇ ਹੱਦ ਤੱਕ ਇਲੈਕਸ਼ਨਾਂ ਦਾ ਹਿੱਸਾ ਬਣਦੀ ਆ, ਉਸ ਬਾਡੀ ਦਾ ਪਾਰਟ ਬਣਦੀ ਆ, ਤਾਂ ਕੀ ਇਹ ਤਾਂ ਨਹੀਂ ਕਿਤੇ ਸਟੇਟ ਇਹ ਗੱਲ ਨੂੰ ਬੰਦ ਕਰਕੇ ਤੇ ਨੌਜਵਾਨਾਂ ਤੋਂ ਔਰ ਪੰਜਾਬ ਦੀ ਸਿੱਖ ਲੀਡਰਸ਼ਿਪ ਤੋਂ ਇਹਦੇ ਸਾਰੇ ਜਿਹੜੇ ਇਸ ਤਰ੍ਹਾਂ ਦੇ ਹੱਕ ਨੇ, ਇਸ ਤਰ੍ਹਾਂ ਦੇ ਜਿਹੜੇ ਰਾਹ ਨੇ, ਉਹਨਾਂ ਨੂੰ ਬੰਦ ਕਰਕੇ ਤੇ ਉਹਨਾਂ ਸਫਾਂ ਦੇ ਵਿੱਚ ਇਹ ਗੱਲ ਲੈ ਜੇ ਕਿ ਭਾਈ ਆਪਾਂ ਇਲੈਕਸ਼ਨ ਲੜ ਕੇ ਲੀਡਰ ਬਣਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ, ਜਾਂ ਆਪਾਂ ਪਾਰਲੀਮੈਂਟ 'ਚ ਜਾਵਾਂਗੇ, ਪੰਜਾਬ ਵਿਧਾਨ ਸਭਾ 'ਚ ਜਾਵਾਂਗੇ, ਕਿਤੇ ਵੀ ਇਲੈਕਸ਼ਨ ਜਿਹੜੇ ਨੇ ਉਹ ਅਸੀਂ ਲੜ ਕੇ ਉੱਥੋਂ ਤੱਕ ਪਹੁੰਚਾਂਗੇ। ਤੇ ਜੇ ਭਲਾ ਇਹ ਗੱਲ ਨਹੀਂ ਵਾਪਰਦੀ ਤਾਂ ਫਿਰ ਉਹ ਜਿਹੜੀ ਨੌਜਵਾਨੀ ਆ ਉਹ ਇਹ ਗੱਲ ਸੋਚੂਗੀ ਕਿ ਮੰਨ ਲਓ ਕੱਲ੍ਹ ਨੂੰ ਕੋਈ ਹੋਰ ਨੌਜਵਾਨ ਉੱਠਦਾ ਆ, ਉਹ ਇੱਦਾਂ ਦੀ ਲਹਿਰ ਨੂੰ ਪੈਦਾ ਕਰਦਾ ਆ, ਉੱਥੇ ਜਾ ਕੇ ਸਟੇਟ ਦੀ ਜਿਵੇਂ ਗੱਲਬਾਤ ਹੁੰਦੀ ਹੈ ਚੈਨਲ ਰਾਹੀਂ ਬਈ ਆਪਣਾ ਵੇਖ ਲੈਣਾ ਆ ਕੇ ਇਲੈਕਸ਼ਨ ਲੜ ਲੈਣਾ, ਇਲੈਕਸ਼ਨ ਲੜਨ ਤੋਂ ਬਾਅਦ ਜੇ ਉਹਨਾਂ ਨੂੰ ਲੋਕੀ ਫਤਵਾ ਦਿੰਦੇ ਨੇ ਤੇ ਉਹ ਪਾਰਲੀਮੈਂਟ 'ਚ ਆ ਕੇ ਗੱਲ ਕਰਨ। ਹੁਣ ਇਹ ਤਾਂ ਗੱਲ ਕਲੀਅਰ ਹੋ ਗਈ ਕਿ ਜਿਹੜੀ ਗੱਲ ਭਗਵੰਤ ਮਾਨ ਹੋਣਾਂ ਦੀ ਪਾਰਟੀ ਜਿਹੜੀ ਲੋਕ ਫਤਵਿਆਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਆ, ਫਿਰ ਉਹ ਗੱਲ ਲੋਕਾਂ ਨੇ ਤਾਂ ਫਤਵਾ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਦੇ ਦਿੱਤਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਦਿੱਤਾ ਹੋਇਆ ਫਤਵਾ ਜਿਹੜਾ ਆ ਉਹਨੂੰ punjabsarkar ਨੇ ਨਹੀਂ ਮੰਨਿਆ ਤੇ ਉਹਨੂੰ ਦਿੱਲੀ ਨੇ ਵੀ ਨਹੀਂ ਮੰਨਿਆ। ਉਹਦੀ ਐਮਪੀਸ਼ਿਪ ਵੀ ਹੋ ਗਈ, ਉਹਦੀ ਸਹੁੰ ਵੀ ਚੁੱਕੀ ਗਈ, ਉਹਨੇ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਤੁਹਾਡੀਆਂ ਸਾਰੀਆਂ ਸ਼ਰਤਾਂ ਨੂੰ ਪੂਰੀਆਂ ਹੋ ਗਈਆਂ। ਪੂਰੀਆਂ ਹੋਣ ਤੋਂ ਬਾਅਦ ਜਦ ਤੁਸੀਂ ਤਿੰਨ ਫਰਵਰੀ ਨੂੰ ਦੁਬਾਰੇ ਇੱਕ ਸਾਲ ਦੀ nsa ਹੋਰ ਵਧਾਉਂਦੇ ਹੋ, ਉਹਦੇ ਵਿੱਚ ਵੀ ਕੁਛ ਇੱਦਾਂ ਦੇ ਉਲਟੇ ਸਿੱਧੇ ਲੌਜਿਕ ਦਿੰਦੇ ਹੋ, ਤੇ ਉਦੋਂ ਉਹ ਐਮਪੀ, ਤੁਹਾਨੂੰ ਪਤਾ ਸੀ, ਤੁਹਾਡੀਆਂ ਰਿਪੋਰਟਾਂ ਸੀਗੀਆਂ, ਤੁਹਾਨੂੰ ਪਤਾ ਸੀ ਕਿ ਚਾਰ ਤਰੀਕ ਨੂੰ ਇਲੈਕਸ਼ਨ ਜਿਹੜੇ ਆ ਉਹਦੀ ਹਵਾ ਜਿਹੜੀ ਕੀ ਆ ਤੇ ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਹੈ, ਤੁਹਾਡੀ ਇਨਪੁਟ ਸੀਗੀ, ਤਾਂ ਤੁਸੀਂ ਤਿੰਨ ਨੂੰ ਹੀ ਉਹ ਸਾਰਾ ਕੁਝ ਕਰਕੇ ਤੇ ਜਿਹੜਾ ਚਾਰ ਨੂੰ ਅਗਲੇ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ ਇੱਕ ਸਾਲ ਦੀ nsa ਹੋਰ ਵਧਾ ਦਿੱਤੀ।
ਹੁਣ ਇੱਥੇ ਗੱਲ ਇਹ ਆ ਕਿ ਪੰਜਾਬ ਦੇ ਨੌਜਵਾਨ ਜਿਹੜੇ ਆਗੂ ਨੇ, ਜਿਹੜੇ ਵਾਕਈ ਇਲੈਕਸ਼ਨ ਲੜਨਾ ਚਾਹੁੰਦੇ ਨੇ ਜਾਂ ਇਦਾਂ ਦੀ ਤਮੰਨਾ ਰੱਖਦੇ ਨੇ, ਉਹਨਾਂ ਦੇ ਸਾਹਮਣੇ ਇਹ ਰੂਟ ਜਿਹੜਾ ਆ ਇਹ ਬੰਦ ਕਰ ਦਿੱਤਾ ਗਿਆ ਹੈ। ਬੰਦ ਇਸ ਲਈ ਕਰਤਾ ਹੈ ਕਿ ਸਭ ਤੋਂ ਵੱਧ ਵੋਟਾਂ ਲੈਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ, ਸੰਵਿਧਾਨ ਦੀ ਸਹੁੰ ਪਾਰਲੀਮੈਂਟ ਵਿੱਚ ਖੜ੍ਹ ਕੇ ਚੁੱਕਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਇਹ ਗੱਲ ਇੱਕ ਹੈ। ਔਰ ਦੂਜੀ ਗੱਲ ਇਹ ਕਿ ਸਟੇਟ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਿਹਾ ਕਿ ਮੈਨੂੰ ਇਸ ਗੱਲ ਦਾ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ। ਇਹ ਗੱਲ ਬੜੀ ਆਪੇ 'ਚ ਹਾਸੋਹੀਣੀ ਆਪਣੇ ਆਪ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਤੁਹਾਨੂੰ ਬਹੁਤ ਖਤਰਾ ਹੈ। ਇਹ ਗੱਲ ਤੁਸੀਂ ਉਹਦੇ ਸਵਾ ਸਾਲ ਤੋਂ ਉੱਤੇ ਜੇਲ੍ਹ ਦੇ ਪੀਰੀਅਡ ਤੋਂ ਬਾਅਦ ਕਰ ਰਹੇ ਹੋ ਕਿ ਉਹਨੂੰ ਸਵਾ ਸਾਲ ਜੇਲ੍ਹ 'ਚ ਹੋ ਗਿਆ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਉਹ ਤੋਂ ਖਤਰਾ ਹੈ। ਜਦੋਂ ਤੁਹਾਡੀ ਸਟੇਟ ਦੇ ਵਿੱਚ ਉਹਨੇ ਇਲੈਕਸ਼ਨ ਲੜਿਆ, ਉਹਨੇ ਇੱਥੇ ਹਲਫਨਾਮਾ ਦਾਇਰ ਕੀਤਾ, ਉਹਨਾਂ ਨੇ ਕਾਗਜ਼ ਭਰੇ ਨੇ, ਉਹਨਾਂ ਨੇ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਇੱਕ ਚੀਜ਼ ਨੂੰ ਸਹੀ ਕਰਕੇ ਇਲੈਕਸ਼ਨ ਲੜਾ ਕੇ ਉਹ ਜਿੱਤਣ ਤੋਂ ਬਾਅਦ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਇਸ ਗੱਲ ਨੂੰ ਅਸੀਂ ਕਿਵੇਂ ਦੇਖੀਏ? ਕੀ ਕੋਈ ਬਹੁਤ ਵੱਡੀ ਗੱਲ ਵਾਪਰਨ ਵਾਲੀ ਹੈ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਕੋਈ ਤਜਰਬਾ ਦੁਬਾਰੇ ਫੇਰ ਕੀਤਾ ਜਾ ਰਿਹਾ ਹੈ ਜਾਂ ਇਸ ਗੱਲ ਵੱਲ ਨੂੰ ਗੱਲ ਵੱਧ ਰਹੀ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਸੋਚਣ ਲਈ ਮਜਬੂਰ ਹੋਣਗੇ ਕਿ ਜੇ ਕੋਈ ਇਹ ਗੱਲ ਕਹੇ ਕਿ ਤੁਸੀਂ ਇਲੈਕਸ਼ਨ ਲੜ ਲਓ ਤੇ ਉਹ ਕਹਿਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਤੇ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਈਆਂ ਐਮਪੀਸ਼ਿਪ ਦੇ ਵਿੱਚ, ਉਹ ਤਾਂ ਛੱਡੇ ਨਹੀਂ, ਫਿਰ ਉਹਨਾਂ ਕੋਲ ਰਹਿ ਕੀ ਰਾਹ ਕੀ ਰਹਿ ਜਾਂਦਾ ਹੈ? ਇਹਦਾ ਮਤਲਬ ਜਿਹੜਾ ਪੋਲੀਟੀਕਲ ਵੇ ਸੀਗਾ, ਹੈ ਤਾਂ ਸਾਰਾ ਹੀ ਪੋਲੀਟੀਕਲ ਆ, ਪਰ ਜਿਹੜਾ ਵੋਟ ਸਿਸਟਮ ਦੇ ਵਿੱਚ, ਲੋਕਤੰਤਰ ਦੇ ਵਿੱਚ ਆ ਕੇ ਜਿਹੜਾ ਨੌਜਵਾਨਾਂ ਨੇ ਅੱਗੇ ਵਧਣਾ ਸੀ, ਉਹ ਕਾਲਜ ਲਾਈਫ ਤੋਂ ਲੈ ਕੇ ਪਿੰਡ ਦੀ ਸਰਪੰਚੀ, ਮੈਂਬਰਸ਼ਿਪ, ਉਸ ਤੋਂ ਲੈ ਕੇ ਅੱਗੇ ਨੂੰ ਜੇ ਕੋਈ ਵਧ ਰਿਹਾ ਤੇ ਉਹਨੂੰ ਇਹ ਗੱਲ ਸਮਝ ਲੈਣਾ ਚਾਹੀਦਾ ਕਿ ਉਹ ਇਲੈਕਸ਼ਨ ਨਾ ਲੜਨ, ਕਿ ਉਹ ਸਿੱਖ ਸਿਧਾਂਤਾਂ ਦੀ ਗੱਲ ਨਾ ਕਰਨ, ਕਿ ਉਹ ਹਿਸਟਰੀ ਦੀ ਗੱਲ ਨਾ ਕਰਨ, ਉਹ ਮੱਸੇ ਰੰਗੜ ਦੀ ਗੱਲ ਨਾ ਕਰਨ, ਉਹ ਇਤਿਹਾਸ ਵਿੱਚ ਹੋਈਆਂ ਘਟਨਾਵਾਂ ਦਾ ਜ਼ਿਕਰ ਨਾ ਕਰਨ, ਉਹ ਐਗਜ਼ਾਮਪਲ ਨਾ ਦੇਣ ਕਿ ਜੇ ਇੱਥੇ ਸਿੱਖ ਨੌਜਵਾਨਾਂ ਦਾ ਘਾਣ ਹੁੰਦਾ ਜਾਂ ਇਸ ਰਸਤੇ ਤੇ ਕੋਈ ਤੁਰਦਾ ਤੇ ਉਹਦਾ ਹਸ਼ਰ ਵੀ ਇਦਾਂ ਹੋ ਸਕਦਾ। ਆਪਾਂ ਤਾਂ ਇਤਿਹਾਸ 'ਚ ਬਹੁਤ ਕਹਿੰਦੇ ਆ ਵੀ ਇੱਥੇ ਮੱਸੇ ਰੰਗੜ ਨੂੰ ਨਹੀਂ ਬਖਸ਼ਿਆ ਗਿਆ, ਇੱਥੇ ਫਲਾਣੇ ਨੂੰ ਨਹੀਂ ਬਖਸ਼ਿਆ, ਇਹ ਤੇ ਇਤਿਹਾਸ ਆ। ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਲੰਡਨ 'ਚ ਜਾ ਕੇ ਓਡਵਾਇਰ ਨੂੰ ਉੱਥੇ ਸੋਧਿਆ ਜਾਂਦਾ ਆ, ਤੇ ਉਹ ਗੱਲ ਬੜੇ ਮਾਣ ਨਾਲ ਆਪਾਂ ਕਰਦੇ ਹਾਂ, ਸ਼ਹੀਦ ਭਗਤ ਸਿੰਘ ਉਹਨਾਂ ਦੀ ਗੱਲ ਮਾਣ ਨਾਲ ਕਰਦੇ ਹਾਂ। ਤੇ ਫਿਰ ਆਪਾਂ ਇਹ ਇਤਿਹਾਸ ਜਿਹੜੀਆਂ ਵਾਪਰੀਆਂ ਘਟਨਾ ਨੇ ਇਹਨਾਂ ਨੂੰ ਮੱਦੇਨਜ਼ਰ ਰੱਖ ਕੇ ਤੇ ਫਿਰ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਕਿਸੇ ਲੀਡਰ ਦਾ ਸਿਰ ਲੈ ਆਓ ਅਸੀਂ ਪੈਸੇ ਦੇ ਦਾਂਗੇ, ਕੋਈ ਕਹਿ ਰਿਹਾ ਕਿ ਜ਼ਬਾਨ ਵੱਢ ਲਿਓ ਅਸੀਂ ਪੈਸੇ ਦੇ ਦਾਂਗੇ, ਉਹਨਾਂ ਤੇ ਕੇਸ ਭਲਾ ਕਦੋਂ ਹੋਣੇ ਆ? ਉਹਨਾਂ ਤੇ ਕੇਸ ਕਦੋਂ ਰਜਿਸਟਰਡ ਹੋਣਗੇ? ਕਦੀ ਨਹੀਂ ਹੋਣੇ, ਕਿਉਂਕਿ ਉਹ ਤਾਂ ਖੁੱਲ੍ਹੇ ਛੱਡੇ ਹੋਏ ਆ। ਹੁਣ ਗੱਲ ਇੱਥੇ ਇਹ ਬੜੀ ਸਾਫ਼ ਆ ਕਿ ਕਿਤੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਾਲਾ ਜਿਹੜਾ ਮਸਲਾ ਆ, ਜਿਹਦੇ ਲਈ ਸਰਕਾਰ ਚੌਵੀ ਘੰਟਿਆਂ ਦਾ ਸਮਾਂ ਦੇ ਕੇ ਕੁਝ ਵੀ ਨਹੀਂ ਕਰ ਸਕੀ, ਜਿਸ ਗੱਲ ਲਈ ਸੁਖਰਾਜ ਸਿੰਘ ਨਿਆਮੀ ਵਾਲੇ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ ਨੇ ਗਿੱਦੜਬਾਹਾ ਤੋਂ, ਕਿਤੇ ਉਹ ਸਾਰੀਆਂ ਗੱਲਾਂ ਨੂੰ ਧੂੜ 'ਚ ਨੱਪ ਕੇ ਇੱਕ ਵੱਡਾ ਫੇਰ ਦੁਬਾਰੇ ਕੋਈ ਇਦਾਂ ਦਾ ਪੰਜਾਬ ਦੇ ਵਿੱਚ ਕੋਈ ਵੱਡਾ ਤਾਂਡਵ, ਕੋਈ ਵੱਡੀ ਖੇਡ ਤਾਂ ਨਹੀਂ ਖੇਡੀ ਜਾ ਰਹੀ? ਕੋਈ ਇਦਾਂ ਦੀ ਗੱਲ ਤੇ ਨਹੀਂ ਹੈ ਕਿ ਪੰਜਾਬ ਦੇ ਵਿੱਚ ਇੱਕ ਹਊਆ ਕ੍ਰੀਏਟ ਕਰਕੇ ਖੜਾ ਕਰਕੇ ਕਿ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਸਟੇਟ ਦੇ ਮੁੱਖ ਮੰਤਰੀ ਕਰ ਰਹੇ ਨੇ ਕਿ ਮੈਨੂੰ ਖਤਰਾ ਹੈ, ਇਹਦਾ ਮਤਲਬ ਪੰਜਾਬ 'ਚ ਕੁਝ ਇਦਾਂ ਦੀ ਗੱਲ ਹੈਗੀ ਆ ਜਿੱਥੋਂ ਡਰਨ ਦੀ ਲੋੜ ਹੈ ਜਾਂ ਖਤਰੇ ਦੀ ਲੋੜ ਆ? ਜੇ ਅਸੀਂ ਆਪਣੇ ਐਕਸਪੀਰੀਅੰਸ ਦੀ ਗੱਲ ਦੱਸੀਏ ਤੇ ਪੰਜਾਬ 'ਚ ਅਜਿਹੀ ਕੋਈ ਗੱਲ ਨਹੀਂ ਹੈ। ਔਰ ਕੀ ਭਗਵੰਤ ਮਾਨ ਹੋਣੀ ਇਦਾਂ ਦਾ ਕੋਈ ਸੋਚ ਰਹੇ ਨੇ ਕਿ ਉਹ ਉਹਨਾਂ ਦੇ ਅੰਦਰੋਂ ਉਹਨਾਂ ਨੂੰ ਡਰ ਲੱਗ ਰਿਹਾ ਹੈ? ਉਹਨਾਂ ਨੂੰ ਤਾਂ ਸਗੋਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੀਦਾ ਵੀ ਬਿਲਕੁਲ ਇਹ ਬੇਬੁਨਿਆਦ ਗੱਲ ਆ ਕਿ ਜੋ ਕਾਂਗਰਸ ਨੇ ਸਿੱਖਾਂ ਨਾਲ ਕੀਤਾ ਹੈ ਕਿ ਉਹਦਾ ਸਾਨੂੰ ਵੀ ਦੁੱਖ ਆ, ਇਹ ਕਦੀ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਕੇਸ ਜਿਹੜਾ ਬਣਿਆ, ਭਾਈ ਖਾਲੜੇ ਹੋਣਾ ਦੀ ਸ਼ਹਾਦਤ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ 'ਤੇ ਚੁੱਪ ਧਾਰ ਕੇ ਤੇ ਹਿਸਟਰੀ ਨੂੰ ਤੁਸੀਂ ਅੱਗੇ ਨਹੀਂ ਲੰਘ ਸਕਦੇ। ਇੱਕ ਇੱਕ ਪਲ ਜਿਹੜਾ ਆ ਉਹ ਲਿਖਿਆ ਜਾ ਰਿਹਾ। ਪੰਜਾਬ ਦਾ ਇਤਿਹਾਸ ਜਿਹੜਾ ਆ ਉਹ ਕੱਲੀ ਕੱਲੀ ਗੱਲ ਨੋਟ ਕਰ ਰਿਹਾ ਆ। ਔਰ ਲੋਕਾਂ ਦੀ ਉਮੀਦ ਜਿਹੜੀ ਸੀ, ਅੱਜ ਜਦੋਂ ਇਹ ਖਬਰ ਨਸ਼ਰ ਹੋਈ ਆ ਕਿ ਇਹ ਹਲਫਨਾਮਾ ਦਾਇਰ ਕੀਤਾ ਗਿਆ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਕਿ ਅਸੀਂ ਲੋਕ ਉਮੀਦ ਕਰ ਰਹੇ ਸੀ ਕਿ ਸ਼ਾਇਦ ਥੋੜ੍ਹੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰ ਦਿੱਤਾ ਜਾਊਗਾ, ਪਰ ਅੱਜ ਜਦੋਂ ਇਹ ਗੱਲ ਲੋਕਾਂ ਦੇ ਸਾਹਮਣੇ ਨਸ਼ਰ ਹੋਈ ਆ ਤਾਂ ਇਹਦਾ ਮਤਲਬ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਕਦੀ ਵੀ ਰਿਹਾ ਨਹੀਂ ਕਰਨਗੇ। ਔਰ ਘੱਟੋ ਘੱਟ ਜਿੰਨਾ ਚਿਰ punjabsarkar ਦੀ ਆ ਦੋ ਢਾਈ ਸਾਲ ਫਿਰ ਉਹਨਾਂ ਦਾ ਸਮਾਂ ਰਹਿੰਦਾ, ਇਹਦੇ ਵਿੱਚ ਉਹ ਪੰਜਾਬ ਵੱਲੋਂ ਇੱਦਾਂ ਦੀ ਕੋਈ ਗੱਲ ਨਹੀਂ ਕਰਨਗੇ ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣ। ਅਗਲੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਤੋਂ ਇਹਨਾਂ ਨੂੰ ਖਤਰਾ ਆ ਜਾਂ ਜਿਹੜੇ ਸੱਠ ਬੰਦੇ ਪੰਜਾਹ ਦੂਜੇ ਨੇ ਉਹਨਾਂ ਤੋਂ ਵੀ ਖਤਰਾ ਆ?
ਉਹ ਸਾਰੇ ਬੰਦੇ, ਚਾਲੀ ਬੰਦੇ ਅੰਮ੍ਰਿਤਸਰ ਜੇਲ੍ਹ 'ਚ ਨੇ, ਨੌਂ ਬੰਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ। ਉਹਨਾਂ ਨੂੰ ਕਿਸੇ ਨੂੰ ਵੀ ਉਹਨਾਂ ਨੇ ਤੇ ਕੁਛ ਇਦਾਂ ਦੀ ਗੱਲ ਨਹੀਂ ਕੀਤੀ, ਨਾ ਹੀ ਉਹਨਾਂ ਨੇ ਕੋਈ ਗੱਲ ਕਹੀ ਆ। ਜੇ ਆਪਾਂ ਇਹ ਗੱਲ ਮੰਨ ਲਈ ਆ ਕਿ ਕੋਈ ਬੰਦਾ ਸੋਚ ਰਿਹਾ ਜਾਂ ਗੱਲ ਕਰ ਲਿਆ ਤੇ ਉਹਨੂੰ ਇਸ ਗੱਲ ਲਈ ਫਾਹੇ ਟੰਗ ਦਿਓ ਕਿ ਤੂੰ ਸਾਨੂੰ ਲੱਗਾ ਸੀ ਕਿ ਤੂੰ ਆਹ ਸੋਚੇਗਾ ਜਾਂ ਤੂੰ ਆਹ ਕਰੇਗਾ ਜਾਂ ਤੂੰ ਆਹ ਕਰ ਸਕਦਾ ਹੈ, ਇਹ ਇਹ ਗੱਲਾਂ ਜਿਹੜੀਆਂ ਨੇ, ਇਹ ਐਂ ਸੋਚ ਕੇ ਜੇ ਸਟੇਟ ਚੱਲਣ ਲੱਗ ਗਈ ਫਿਰ ਤਾਂ ਸਟੇਟ ਚੱਲ ਹੀ ਨਹੀਂ ਸਕਦੀ। ਇੱਥੇ ਤੇ ਹਰ ਬੰਦਾ ਕੁਛ ਨਾ ਕੁਛ ਬੋਲ ਰਿਹਾ, ਕਿਤੇ ਚੈਨਲ ਤੇ ਬੋਲ ਰਿਹਾ ਕੁਛ, ਕਿਤੇ ਡਿਬੇਟ 'ਚ ਬੋਲ ਰਿਹਾ, ਕਿਸੇ ਧਰਨੇ 'ਚ ਬੋਲ ਰਿਹਾ, ਕਿਤੇ ਉਹ ਬਹੁਤ ਵੱਡੀਆਂ ਗੱਲਾਂ ਕਰ ਰਹੇ ਨੇ, ਸਿੱਖ ਨੌਜਵਾਨ ਗੱਲਾਂ ਕਰ ਰਹੇ ਨੇ, ਕਾਲਜਾਂ ਦੇ ਜਿਹੜੇ ਆਗੂ ਨੇ ਮੁੰਡੇ ਉਹ ਗੱਲਾਂ ਕਰ ਰਹੇ ਨੇ, ਇਸ ਹਿਸਟਰੀ ਦੀ ਗੱਲ ਕਰ ਰਹੇ ਨੇ, ਹਿਸਟਰੀ ਨੂੰ ਦੁਹਰਾਉਣ ਦੀ ਗੱਲ ਕਰ ਰਹੇ ਨੇ। ਫਿਰ ਇਹ ਗੱਲ ਕਿਵੇਂ ਹੋ ਸਕਦੀ ਆ? ਫਿਰ ਪੰਜਾਬ ਦੇ ਵਿੱਚ ਜਿਹੜਾ ਬੇਚੈਨੀ ਦਾ ਮਾਹੌਲ ਹੈ ਤੇ ਵੱਧ ਰਿਹਾ, ਤਣਾਅ ਵੱਧ ਰਿਹਾ ਹੈ। ਕੀ ਤੁਸੀਂ ਜਾਣਬੁੱਝ ਕੇ ਫਿਰ ਦੁਬਾਰੇ ਸਿੱਖ ਨੌਜਵਾਨਾਂ ਨੂੰ ਉਸ ਪਾਸੇ ਨੂੰ ਧੱਕ ਰਹੇ ਹੋ? ਕੀ ਤੁਸੀਂ ਇਹ ਸਪੇਸ ਖਤਮ ਕਰਤੀ ਆ ਕਿ ਪੰਜਾਬ ਦਾ ਕੋਈ ਨੌਜਵਾਨ ਇਲੈਕਸ਼ਨ ਨਹੀਂ ਲੜ ਸਕਦਾ? ਫਿਰ ਉਹਨਾਂ ਕੋਲ ਜੌਬ ਨਹੀਂ ਹੈ, ਉਹਨਾਂ ਕੋਲ ਰਹਿਣ ਨੂੰ ਇੱਥੇ ਵਾਤਾਵਰਨ ਸਾਫ਼ ਸੁਥਰਾ ਨਹੀਂ ਬਚ ਰਿਹਾ, ਉਹਨਾਂ ਕੋਲ ਪਾਣੀ ਨਹੀਂ ਹੈ, ਬੁੱਢੇ ਨਾਲੇ ਵਰਗੇ ਜਿਹੜੇ ਮਸਲੇ ਨੇ, ਵੇਈਂ ਵਰਗੇ ਮਸਲੇ ਨੇ, ਹੋਰ ਪੰਜਾਬ ਦੀ ਧਰਤੀ ਦਾ ਪਾਣੀ ਆ, ਕਿੰਨੇ ਵੱਡੇ ਮਸਲੇ ਨੇ, ਪ੍ਰਵਾਸ ਦੇ ਮਸਲੇ ਨੇ। ਫਿਰ ਨੌਜਵਾਨਾਂ ਕੋਲ ਆਪਸ਼ਨ ਕੀ ਆ? ਨੌਜਵਾਨਾਂ ਕੋਲ ਆਪਸ਼ਨ ਇਹ ਆ ਕਿ ਉਹ ਤੁਹਾਡੇ ਰਾਹੀਂ ਕੋਈ ਚੈੱਕ ਕਰਾਉਣ, ਉਹ ਬੀਜੇਪੀ ਦੀ ਮਸ਼ੀਨ 'ਚ ਪੈ ਜਾਣ, ਉਹ ਕਾਂਗਰਸ ਦੀ ਮਸ਼ੀਨ 'ਚ ਪੈ ਜਾਣ, ਉਹ ਆਪ ਵਾਲੀ ਮਸ਼ੀਨ 'ਚ ਪੈ ਜਾਣ। ਜਿੰਨਾ ਚਿਰ ਉਸ ਮਸ਼ੀਨ 'ਚ ਉਹਨਾਂ ਦਾ ਗੇੜਾ ਨਹੀਂ ਆਉਂਦਾ, ਓਨਾ ਚਿਰ ਮਤਲਬ ਉਹ ਤੁਹਾਡੇ ਸੰਵਿਧਾਨ ਦੇ, ਤੁਹਾਡੇ ਸਿਸਟਮ ਦੇ ਫਿੱਟ ਹੀ ਨਹੀਂ ਬੈਠਦੇ। ਮਤਲਬ ਇੱਥੇ ਵੱਖਰੇ ਤਰ੍ਹਾਂ ਦੀ ਜਿਹੜੀ ਸੋਚ ਆ, ਜਾਂ ਇੱਥੇ ਕੋਈ ਨਿਆਰੀ ਹਸਤੀ ਜਿਹੜੀ ਪੈਦਾ ਹੁੰਦੀ ਆ, ਜਾਂ ਕੋਈ ਇੱਥੇ ਹੱਕ ਹਕੂਕ ਦੀ ਗੱਲ ਕਰਦਾ, ਯਾਨੀ ਕਿ ਉਸ ਬੰਦੇ ਨੂੰ ਆਪਾਂ ਬਿਲਕੁਲ ਤੁਰਨ ਨਹੀਂ ਦੇਣਾ, ਨਾ ਤੁਰਨ ਦੇਣਾ, ਨਾ ਬੋਲਣ ਦੇਣਾ। ਮਤਲਬ ਬੋਲਬਾਣੀ ਤੇ ਜਿਹੜੇ ਪੰਜਾਬ 'ਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਬੋਲਣ ਤਾਂ ਕਿਸੇ ਨੂੰ ਦੇਣਾ ਹੀ ਨਹੀਂ। ਹੁਣ ਮੈਂ ਕਹਿੰਦਾ ਕਿ ਇੱਕ ਤਰ੍ਹਾਂ ਦੀ ਇੱਥੇ ਅਲ ਐਲਾਨੀ ਐਮਰਜੈਂਸੀ ਵਰਗਾ ਮਾਹੌਲ ਆ। ਲੋਕ ਡਰ ਰਹੇ ਨੇ ਕਿ ਜੇ ਮੈਂ ਆਹ ਗੱਲ ਕਰਤੀ ਮੇਰੇ ਤੇ ਪਰਚਾ ਨਾ ਹੋ ਜੇ, ਜੇ ਆਹ ਗੱਲ ਨਾ ਹੋ ਗਈ ਮੇਰੇ ਤੇ ਕੋਈ ਮੈਨੂੰ ਕੋਈ ਚੁੱਕ ਕੇ ਨਾ ਲੈ ਜੇ। ਇੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋ ਕਿ ਇੱਕ ਆਰਮੀ ਆਫੀਸਰ ਦੀ ਮੰਗੇਤਰ ਜਿਹੜੀ ਆ ਉਹ ਥਾਣੇ ਦੇ ਵਿੱਚ ਇੱਕ ਦਰਖਾਸਤ ਦੇਣ ਜਾਂਦੀ ਹੈ ਕਿ ਉਹਨਾਂ ਨੂੰ ਕੁਛ ਨੌਜਵਾਨਾਂ ਨੇ ਘੇਰਿਆ ਜਾਂ ਕੁਛ ਇੱਦਾਂ ਦੀ ਗੱਲ ਉਹਨਾਂ ਨਾਲ ਵਾਪਰੀ ਤੇ ਉਹਨਾਂ ਨਾਲ ਹੀ ਐਡੀ ਵੱਡੀ ਬਦਸਲੂਕੀ ਹੁੰਦੀ ਆ ਥਾਣੇ ਦੇ ਵਿੱਚ। ਬੇਸ਼ੱਕ ਭੁਵਨੇਸ਼ਵਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉੜੀਸਾ ਦੇ ਵਿੱਚ ਭੁਵਨੇਸ਼ਵਰ ਦੇ ਇੱਕ ਥਾਣੇ ਦੇ ਵਿੱਚ ਕੋਈ ਰਾਧਾ ਕ੍ਰਿਸ਼ਨ ਇੱਦਾਂ ਕੋਈ ਇੰਸਪੈਕਟਰ ਸੀ ਜਿਨ੍ਹਾਂ ਦੇ ਉੱਤੇ ਕੇਸ ਵਿੱਚ ਚਾਰ ਜਣੇ ਹੋਰ ਤੇ ਐਫ ਆਈ ਆਰ ਦਰਜ ਹੋਈ ਆ।
ਸੋ ਇਹ ਗੱਲ ਕਿੱਡੀ ਖਤਰਨਾਕ ਹੈ ਕਿ ਆਰਮੀ ਅਫੀਸਰ ਜਿਹੜਾ ਆ, ਉਹਨਾਂ ਦੀ ਉਹ ਮੰਗੇਤਰ ਹੈ ਤੇ ਉਹਨਾਂ ਜਦੋਂ ਉਹ ਦਰਖਾਸਤ ਦੇਣ ਜਾਂਦੇ ਆ ਤੇ ਉੱਥੇ ਉਹਨਾਂ ਨਾਲ ਏਡੀ ਵੱਡੀ ਘਟਨਾ ਵਾਪਰਦੀ ਹੈ, ਜਿਹਦਾ ਜ਼ਿਕਰ ਐਡਵੋਕੇਟ ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ, ਉਹਨਾਂ ਨੇ ਵੀ ਕੀਤਾ ਹੈ ਕਿ ਖਬਰ ਲੱਗੀ ਅੱਜ। ਪਰ ਆਪਾਂ ਨੂੰ ਜਿਹੜੀ ਇੰਡੀਅਨ ਐਕਸਪ੍ਰੈਸ ਜਾਂ ਉਹ ਅਖਬਾਰਾਂ ਦੀ ਜਿਹੜੀ ਨਿਊਜ਼ ਆ, ਉਹਦੇ ਵਿੱਚ ਇਹ ਗੱਲ ਬੜੇ ਸਾਫ਼ ਸ਼ਬਦਾਂ 'ਚ ਲਿਖੀ ਹੈ। ਲੰਮੀ ਸਟੋਰੀ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਸਾਰੀ ਘਟਨਾ ਵਾਪਰੀ, ਕਿਵੇਂ ਉਹਨਾਂ ਨੂੰ ਧਰੀਕ ਕੇ ਲਿਜਾਇਆ ਗਿਆ, ਕਿਵੇਂ ਉਹਨਾਂ ਦੀ ਉੱਥੇ ਇਨਸਲਟ ਕੀਤੀ ਗਈ, ਕਿਵੇਂ ਉਹਨਾਂ ਨਾਲ ਜਿਹੜਾ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਗੱਲ ਕੀਤੀ ਗਈ, ਜਿਹੜਾ ਕਿ ਚਾਰ ਜਣਿਆਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ। ਇੰਡੀਅਨ ਮਹਿਲਾ ਕਮਿਸ਼ਨ ਜਿਹੜੀ ਆ, ਜਿਹੜਾ ਇਹ ਹੈਗਾ ਆ ਭਾਰਤੀ ਜਿਹੜੀ ਮਹਿਲਾ ਕਮਿਸ਼ਨ, ਉਹਨਾਂ ਨੇ ਇਹ ਇਸ ਗੱਲ ਨੂੰ ਲਿਆ ਹੱਥ। ਚਲੋ ਇਹ ਗੱਲ ਅਸੀਂ ਸਮਝਦੇ ਹਾਂ ਕਿ ਮਹਿਲਾ ਕਮਿਸ਼ਨ ਨੇ ਕੋਈ ਚੰਗੀ ਗੱਲ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਸਿੱਧਾ ਦਖਲ ਦੇ ਕੇ ਤੇ ਉਹਨਾਂ ਤੇ ਪਰਚਾ। ਪਰ ਇੱਕ ਗੱਲ ਤੁਸੀਂ ਵੇਖੋ ਕਿ ਇਹ ਮਾਮਲਾ ਜਿਹੜਾ ਆ ਸਾਡੀ ਕੌਮ ਨਾਲ ਰਿਲੇਟਡ ਹੈ, ਸਾਡੇ ਭਾਈਚਾਰੇ ਨਾਲ ਰਿਲੇਟਡ ਹੈ। ਇਸ ਕਰਕੇ ਐਡਵੋਕੇਟ ਧਾਮੀ ਹੁਣਾਂ ਨੇ ਫਿਕਰ ਜ਼ਾਹਰ ਕੀਤਾ ਤੇ ਇਹ ਖਬਰ ਲੱਗੀ ਆ। ਉਸ ਦੇ ਹਵਾਲੇ ਨਾਲ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਆਪਾਂ ਇਹ ਖਬਰ ਪੜ੍ਹੀ ਆ, ਇੰਡੀਅਨ ਐਕਸਪ੍ਰੈਸ ਦੀ ਨਿਊਜ਼ ਆ, ਜਿਹੜੀ ਲੰਮੀ ਚੌੜੀ ਨਿਊਜ਼ ਆ, ਜਿਹਦੇ ਵਿੱਚ ਸਭ ਕੁਝ ਲਿਖਿਆ ਹੋਇਆ ਹੈ। ਤੇ ਇਹ ਵੱਡੀ ਘਟਨਾ ਜਿਹੜੀ ਆਪਣੇ ਆਪ 'ਚ ਪੰਦਰਾਂ ਤਰੀਕ ਨੂੰ ਜਿਹੜੀ ਆ ਇਹ ਦਿਨੇ ਇੱਕ ਵੱਜ ਕੇ ਕੁਛ ਮਿੰਟ ਦੇ ਉੱਤੇ ਉਹ ਪਹੁੰਚਦੇ ਆ ਤੇ ਇਹ ਵਾਪਰਦੀ ਆ। ਸੋ ਆਪਾਂ ਸਾਰੀ ਗੱਲਬਾਤ ਜਿਹੜੀ ਕੀਤੀ ਆ, ਉਹਦੇ ਵਿੱਚ ਆਪਾਂ ਇਹ ਚਾਹੁੰਦੇ ਆ ਕਿ ਜਲਦੀ ਸਿੱਖ ਨੁਮਾਇੰਦੇ ਸਿੱਖਾਂ ਦੇ ਜਿਹੜੇ ਉਹ ਸਿਰ ਜੋੜ ਕੇ ਬੈਠਣ ਤੇ ਅੰਮ੍ਰਿਤਪਾਲ ਸਿੰਘ ਵਾਲੀ ਜਿਹੜੀ ਘਟਨਾ ਹੈ, ਜਿਹਦੇ ਉੱਤੇ ਮੁੱਖ ਮੰਤਰੀ ਨੇ ਇਹ ਹਲਫਨਾਮਾ ਦਾਇਰ ਕੀਤਾ ਆ, ਜਿਹੜਾ ਬਿਆਨ ਕੀਤਾ, ਇਹਦੇ ਉੱਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਆ ਕਿ ਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਕੁਝ ਨੌਜਵਾਨ, ਕੋਈ ਸੁਹਿਰਦ ਜਿਹੜੇ ਪ੍ਰਚਾਰਕ ਨੇ ਜਾਂ ਸਿੱਖੀ ਦੀ ਗੱਲ ਕਰ ਰਹੇ ਨੇ, ਉਹ ਲੰਮੇ ਸਮੇਂ ਤੋਂ ਇਹ ਗੱਲ ਕਰਦੇ ਆ ਰਹੇ ਨੇ ਕਿ ਪੰਜਾਬ ਜਿਹੜਾ ਆ ਉਹਨੂੰ ਖਤਰਾ ਆ। ਮੈਂ ਹੋਰ ਤੁਹਾਨੂੰ ਦੱਸ ਦੇਣਾ ਕਿ ਡਾਕਟਰ ਪਿਆਰੇ ਲਾਲ ਗਰਗ ਪਿਛਲੇ ਲੰਮੇ ਸਮੇਂ ਤੋਂ ਆਪਣੇ ਬਿਆਨਾਂ 'ਚ, ਆਪਣੀ ਭਾਸ਼ਾ 'ਚ ਗੱਲ ਕਰ ਰਹੇ ਨੇ ਕਿ ਪੰਜਾਬ ਜਿਹੜਾ ਕਿਸੇ ਖਤਰੇ ਵੱਲ ਨੂੰ ਵਧ ਰਿਹਾ। ਹੋਰ ਵੀ ਜਿਹੜੇ ਜਿਹੜੇ ਬੁਲਾਰੇ ਨੇ ਇੱਦਾਂ ਦੇ, ਉਹ ਗੱਲ ਕਰ ਰਹੇ ਨੇ। ਨਹੀਂ ਆਪਾਂ ਨਿਰਾ ਆਪਾਂ ਇਹ ਨਹੀਂ ਕਹਿ ਕਹਿ ਰਹੇ ਕਿ ਕੋਈ ਟਕਸਾਲ ਜਾਂ ਕੋਈ ਸਾਡੇ ਵਰਗੇ ਜਾਂ ਹੋਰ ਕੋਈ ਬੰਦੇ ਨਹੀਂ, ਇੱਥੇ ਜਿਹੜੇ ਹੋਰ ਵੀ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਸੁਹਿਰਦ ਜਿਹੜੇ ਸੱਜਣ ਨੇ, ਉਹਨਾਂ ਵੱਲੋਂ ਇਹ ਲਗਾਤਾਰ ਇਹ ਗੱਲ ਕੀਤੀ ਜਾ ਰਹੀ ਹੈ। ਔਰ ਮੈਂ ਚਾਹੁੰਦਾ ਵੀ ਇਹਦੇ ਉੱਤੇ ਵੱਡੀ ਡਿਬੇਟ ਵੀ ਹੋਣੀ ਚਾਹੀਦੀ ਹੈ, ਬੇਸ਼ੱਕ ਇੱਥੇ ਸੈਮੀਨਾਰ ਵੀ ਹੋਣਾ ਚਾਹੀਦਾ ਕਿ ਇਹ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਇਹ ਸਟੇਟ ਕਿਉਂ ਕਰ ਰਹੀ ਆ, ਇਹਦੇ ਪਿੱਛੇ ਰੀਜ਼ਨ ਕੀ ਆ, ਕੀ ਸਟੇਟ ਇਕੱਲੀ ਕਰ ਰਹੀ ਆ ਜਾਂ ਦਿੱਲੀ ਤੇ ਪੰਜਾਬ ਦਾ ਸੂਬਾ ਰਲ ਕੇ ਇਹ ਖੇਡ ਖੇਡ ਰਹੇ ਨੇ ਜਿਵੇਂ ਪਹਿਲਾਂ ਖੇਡੀ ਗਈ ਸੀ। ਔਰ ਪਹਿਲਾਂ ਵੀ ਪੰਜਾਬ ਨੂੰ ਬਲਦੀ ਦੀ ਭੱਠੀ ਦੇ ਵਿੱਚ ਧੱਕ ਕੇ ਤੇ ਉਸ ਤੋਂ ਬਾਅਦ ਦੋਸ਼ ਵੀ ਜਿਹੜਾ ਉਹ ਸਾਡੀ ਕੌਮ ਸਿਰ ਮੜ੍ਹਿਆ ਗਿਆ। ਦਿੱਲੀ ਦੇ ਵਿੱਚ ਵੱਡੇ ਕਤਲੇਆਮ ਤੋਂ ਬਾਅਦ ਵੀ ਮਤਲਬ ਕਤਲ ਵੀ ਅਸੀਂ ਹੋਏ ਤੇ ਦੋਸ਼ੀ ਵੀ ਅਸੀਂ ਬਣ ਗਏ। ਤੇ ਉਹਦੇ ਉੱਤੇ ਜੇ ਕੋਈ ਗੱਲ ਕਰਦਾ ਹੈ, ਜੇ ਕੋਈ ਇੱਦਾਂ ਦੀ ਆਪਣੇ ਇਤਿਹਾਸ ਦੀ ਗੱਲ ਵੀ ਕਰਦਾ ਹੈ, ਤੇ ਉਹਦੇ ਉੱਤੇ ਵੱਡਾ ਇਲਜ਼ਾਮ ਲਾ ਕੇ ਇਹ ਬਿਆਨ ਹਲਫਨਾਮਾ ਦਰਜ ਕਰਾਇਆ ਜਾਂਦਾ ਹੈ ਕਿ ਸਾਨੂੰ ਇਸ ਬੰਦੇ ਤੋਂ ਖਤਰਾ ਹੈ। ਸੋ ਹਿਸਟਰੀ ਜਿਹੜੀ ਆ, ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਨੇ ਉਹ ਦੱਸਦੇ ਨੇ, ਉਹਨਾਂ ਦੇ ਵਿੱਚ ਕਿਵੇਂ ਬਾਬੇ ਨੇ ਇਹ ਗੱਲ ਕਹੀ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਇਦੋਂ ਸਖਤ ਭਾਸ਼ਾ ਅੰਮ੍ਰਿਤਪਾਲ ਸਿੰਘ ਨੇ ਨਹੀਂ ਵਰਤੀ। ਫਿਰ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਤਾਂ ਫਿਰ ਕੱਲ੍ਹ ਨੂੰ ਕਹਿਣਗੇ ਤੁਸੀਂ ਬਾਣੀ ਨਾ ਪੜ੍ਹਿਆ ਕਰੋ, ਉਹਦੇ ਵਿੱਚ ਆਹ ਗੱਲ ਲਿਖੀ ਹੈ ਵੀ ਤੁਸੀਂ ਸਿਰ ਤਲੀ ਤੇ ਧਰ ਕੇ ਆਓ। ਸੋ ਇਹ ਗੱਲ ਜਿਹੜੀ ਆ, ਜਿਹੜੀ ਮੈਂ ਕਰ ਰਿਹਾ, ਮੇਰੀ ਜਿਹੜੀ ਬੇਨਤੀ ਆ ਉਹ ਵੱਡੇ ਜਿਹੜੇ ਸਾਡੇ ਪਰ ਸਿੱਖ ਪ੍ਰਚਾਰਕ ਨੇ ਜਾਂ ਸਾਡੀ ਕੌਮ ਦੇ ਆਗੂ ਨੇ, ਉਹਨਾਂ ਸਾਰਿਆਂ ਨੂੰ ਬਹਿ ਕੇ ਇਸ ਗੱਲ ਦੇ ਉੱਤੇ ਨਿੱਠ ਕੇ ਫੈਸਲਾ ਲੈਣਾ ਚਾਹੀਦਾ ਤੇ ਸਰਕਾਰ ਨੂੰ ਇਸ ਗੱਲ ਲਈ ਘੇਰਨਾ ਚਾਹੀਦਾ ਆ ਕਿ ਕੀ ਕੋਈ ਵੱਡੀ ਖੇਡ ਦਾ ਹਿੱਸਾ ਤਾਂ ਨਹੀਂ ਇਹ ਗੱਲ, ਜਾਂ ਸਾਡਾ ਜਿਹੜਾ ਖਦਸ਼ਾ ਆ ਉਹ ਸਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।